ਬੋਲ ਜਗਤ ਗੁਰੂ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਸੋ ਆਓ ਅੱਜ ਪਿਆਰਿਓ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਬਾਬਾ ਸ਼੍ਰੀ ਚੰਦਰ ਭਗਵਾਨ ਜੀ ਜਦੋਂ ਆਪਸ ਦੇ ਵਿੱਚ ਮਿਲਦੇ ਆ ਪਹਿਲੀ ਵਾਰ, ਇਤਿਹਾਸ ਦਾ ਇੱਕ ਪਦਾ ਹੈ, ਇਤਿਹਾਸ ਦਾ ਇੱਕ ਪੱਖ ਹੈ, ਇੱਕ ਛੋਟੀ ਜਿਹੀ ਘਟਨਾ ਹੈ ਜਿਹੜੀ ਅੱਜ ਆਪਾਂ ਸਾਂਝੀ ਕਰਾਂਗੇ, ਤਾਂ ਜੋ ਸੰਗਤਾਂ ਵਿੱਚ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦਾ ਇਤਿਹਾਸ ਜਾਵੇ, ਜੋ ਅੱਜ ਮਿਥਿਹਾਸ ਬਣਾ ਕੇ, ਜੋ ਆਪਣੇ ਕੋਲੋਂ ਅੱਜ ਦੇ ਕੁਝ ਪ੍ਰਚਾਰਕਾਂ ਵੱਲੋਂ ਗੱਲਾਂ ਬਣਾ ਬਣਾ ਕੇ ਗੁਰੂ ਘਰ ਤੇ ਬਾਬਾ ਸ਼੍ਰੀ ਚੰਦਰ ਦਾ ਘਰ ਵੱਖੋ ਵੱਖਰਾ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਦੱਸਣ ਵਾਸਤੇ ਕਿ ਬਾਬਾ ਸ਼੍ਰੀ ਚੰਦ ਜੀ ਤੇ ਗੁਰੂ ਨਾਨਕ ਦਾ ਘਰ ਇੱਕੋ ਹੀ ਹੈ, ਇਹਦੇ ਵਿੱਚ ਕੋਈ ਫਰਕ ਨਹੀਂ। ਸਭ ਤੋਂ ਵੱਧ ਜੇ ਪ੍ਰਚਾਰ ਕਿਸੇ ਨੇ ਕੀਤਾ ਤਾਂ ਉਹ ਉਦਾਸੀ ਸੰਪਰਦਾ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਿੱਖੀ ਦਾ ਪ੍ਰਚਾਰ ਕੀਤਾ ਹੈ। ਜੇ ਸਭ ਤੋਂ ਵੱਧ ਗੁਰੂ ਘਰਾਂ ਦੀ ਸੇਵਾ ਉਹ ਉਦਾਸੀਆਂ ਨੇ ਕੀਤੀ ਹੈ। ਸੋ ਇਸੇ ਤਰ੍ਹਾਂ ਹੀ ਜੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਜਿੰਨਾ ਚਿਰ ਆਪਣੀ ਜ਼ਿੰਦਗੀ ਦੇ ਵਿੱਚ ਰਹੇ ਹੈ, ਉਹਨਾਂ ਨੇ ਗੁਰੂ ਪਿਤਾ ਜਿੱਥੇ ਜਿੱਥੇ ਗਏ, ਜਿਸ ਜਿਸ ਅਸਥਾਨਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਗਏ, ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਵੀ ਉਹਨਾਂ ਉਹਨਾਂ ਅਸਥਾਨਾਂ ਤੇ ਜਾ ਕੇ ਉਹਨਾਂ ਵਿੱਚ ਜੋ ਵੀ ਕਮੀਆਂ ਪੇਸ਼ੀਆਂ ਆਈਆਂ ਉਹਨਾਂ ਨੂੰ ਦੂਰ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਉਪਦੇਸ਼ ਸੰਗਤਾਂ ਨੂੰ ਦਿੱਤਾ। ਸਾਰੀ ਜ਼ਿੰਦਗੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਨੂੰ ਹੀ ਸੰਗਤਾਂ ਤੱਕ ਪਹੁੰਚਾਉਂਦੇ ਰਹੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਸੋ ਅੱਜ ਇਤਿਹਾਸ ਦੇ ਵਿੱਚ ਜੋ ਲਿਖਿਆ, ਭਾਈ ਸੰਤੋਖ ਸਿੰਘ ਜੀ ਲਿਖਦੇ ਆ ਵੀ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਬਾਬਾ ਸ਼੍ਰੀ ਚੰਦਰ ਭਗਵਾਨ ਪਾਸ਼ ਮਹਾਰਾਜ ਜੀ ਇਕੱਠੇ ਹੋਏ ਐ, ਆਹਮੋ ਸਾਹਮਣੇ ਹੋਏ ਆ, ਉਹਨਾਂ ਨੇ ਕੀ ਵਿਚਾਰ ਵਟਾਂਦਰਾ ਕੀਤੀ, ਉਹਨਾਂ ਦਾ ਕੀ ਆਪਸ ਦੇ ਵਿੱਚ ਗੱਲਬਾਤ ਹੋਈ, ਕੀ ਆਪਸ ਦੇ ਵਿੱਚ ਉਹਨਾਂ ਨੇ ਗੁਫ਼ਤਗੂ ਕੀਤੀ, ਉਹ ਭਾਈ ਸੰਤੋਖ ਸਿੰਘ ਜੀ ਲਿਖਦੇ ਆ। ਇਤਿਹਾਸ ਵਿੱਚ ਲਿਖਿਆ ਹੈ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਹਿਬ ਜੀ ਨੂੰ ਜਦੋਂ ਗੁਰਤਾ ਗੱਦੀ ਮਿਲਦੀ ਹੈ, ਉਦੋਂ ਪਹਿਲਾਂ ਦਾ ਛੋਟੀ ਜਿਹੀ ਬੇਨਤੀ ਕਰਾਂ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਹੈ ਕੌਣ? ਇਤਿਹਾਸ ਵਿੱਚ ਲਿਖਿਆ ਹੈ ਵੀ ਪੌਣੇ ਤਿੰਨ ਸਾਲ ਦੀ ਉਮਰ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ। ਪੌਣੇ ਤਿੰਨ ਸਾਲ ਦਾ ਬੱਚਾ, ਮਾਂ ਜਿਹੜੀ ਉਹ ਚੜ੍ਹਾਈ ਕਰ ਗਈ ਹੈ, ਵਿਹੜੇ ਦੇ ਵਿੱਚ ਮਾਂ ਦੀ ਲਾਸ਼ ਪਈ ਹੈ ਤੇ ਵਾਰ-ਵਾਰ ਮਾਂ ਨੂੰ ਹਲੌਰੇ ਦਿੰਦਾ ਹੈ, ਹਿਲਾਉਂਦਾ ਹੈ ਕਿ ਮਾਂ ਉੱਠ ਪਏ, ਪਰ ਮਾਂ ਉੱਠਦੀ ਨਹੀਂ, ਕਿਉਂਕਿ ਮਾਂ ਉੱਥੇ ਚਲੀ ਗਈ ਜਿੱਥੋਂ ਵਾਪਸ ਨਹੀਂ ਆ ਸਕਦੀ।
ਇਤਿਹਾਸ ਵਿੱਚ ਲਿਖਦੇ ਆ ਵੀ ਵਾਰ-ਵਾਰ ਬੱਚਾ ਭੱਜ ਕੇ ਮਾਂ ਨੂੰ ਉਠਾਉਂਦਾ ਤੇ ਬੀਬੀਆਂ ਫਿਰ ਫੜ ਲੈਂਦੀਆਂ ਨੇ। ਆਖਰ ਨੂੰ ਬੀਬੀਆਂ ਨੇ ਬਾਂਹ ਤੋਂ ਫੜਿਆ ਤੇ ਅੱਜ ਪਿਓ ਦੇ ਕੋਲ ਬਿਠਾ ਦਿੱਤਾ। ਪੌਣੇ ਤਿੰਨ ਸਾਲ ਦੇ ਬੱਚੇ ਨੂੰ ਪਿਓ ਨੇ ਸਮਝਾਇਆ, ਪੁੱਤਰ ਤੇਰੀ ਮਾਂ ਉੱਥੇ ਚਲੀ ਗਈ ਹੈ ਜਿੱਥੇ ਕੋਈ ਉਹਨੂੰ ਵਾਪਸ ਨਹੀਂ ਲਿਆ ਸਕਦਾ, ਉਹ ਹੁਣ ਸਾਡੇ ਵਿੱਚ ਨਹੀਂ ਆ ਸਕਦੀ, ਉਹ ਚਲੀ ਗਈ ਹੈ। ਇਤਿਹਾਸ ਵਿੱਚ ਲਿਖਿਆ ਹੈ ਵੀ ਛੋਟਾ ਜਿਹਾ ਬੱਚਾ ਜੇਠਾ ਗੁਰੂ ਰਾਮਦਾਸ ਜੋ ਅੱਗੇ ਜਾ ਕੇ ਪਾਤਸ਼ਾਹ ਬਣਨਾ, ਕਹਿੰਦੇ ਆ ਬੱਚਾ ਛੋਟਾ ਜਿਹਾ ਪਿਓ ਕੋਲੇ ਬੈਠਿਆ, ਪਿਓ ਨੇ ਸਮਝਾਇਆ, ਮਾਂ ਦਾ ਸੰਸਕਾਰ ਹੋਇਆ। ਹੁਣ ਬੱਚਾ ਪਹਿਲੇ ਮਾਂ ਨਾਲ ਪਿਉਂਦਾ ਪੈਂਦਾ ਸੀ, ਹੁਣ ਪਿਓ ਦੇ ਨਾਲ ਪੈਣਾ ਸ਼ੁਰੂ ਕਰ ਦਿੱਤਾ। ਪਿਓ ਸਾਰੀਆਂ ਕਿਰਿਆਵਾਂ, ਪਿਓ ਸਾਰੇ ਕੰਮ ਬੱਚੇ ਨੂੰ ਕਰਾਉਂਦਾ ਹੈ, ਸਵੇਰੇ ਨਵ੍ਹਾਉਂਦਾ ਹੈ, ਤਿਆਰ ਕਰਦਾ ਹੈ, ਪ੍ਰਸ਼ਾਦਾ ਬਣਾ ਕੇ ਛਕਾਉਂਦਾ ਹੈ। ਇਤਿਹਾਸ ਵਿੱਚ ਲਿਖਿਆ ਵੀ ਪਿਓ ਪਹਿਲਾਂ ਉੱਠ ਜਾਂਦਾ ਜਲਦੀ ਤੇ ਆਵਾਜ਼ ਮਾਰਦਾ, ਜੇਠਿਆ ਉੱਠ, ਮੈਂ ਪੁੱਤ ਤੈਨੂੰ ਤਿਆਰ ਕਰ ਜਾਵਾਂ, ਤੇਰੇ ਲਈ ਪ੍ਰਸ਼ਾਦਾ ਤਿਆਰ ਕਰ ਜਾਵਾਂ, ਮੈਂ ਕੰਮ ਤੇ ਜਾਣਾ। ਇਤਿਹਾਸ ਵਿੱਚ ਲਿਖਿਆ ਵੀ ਸੱਤ ਸਾਲ ਉਮਰ ਹੋ ਗਈ ਇੱਦਾਂ ਕਰਦਿਆਂ ਕਰਦਿਆਂ, ਤੇ ਅੱਜ ਭਾਈ ਜੇਠਾ ਜਿਹੜਾ ਆਪ ਉੱਠ ਪਿਆ, ਸੱਤ ਸਾਲ ਦੀ ਉਮਰ ਹੈ, ਅੱਜ ਪਿਤਾ ਨਾਲੋਂ ਪਹਿਲਾਂ ਉੱਠ ਪਿਆ। ਉੱਠਿਆ, ਨਹਾਇਆ, ਇਸ਼ਨਾਨ ਕੀਤਾ, ਤਿਆਰ ਹੋ ਗਿਆ ਤੇ ਆਵਾਜ਼ ਮਾਰਦਾ, ਬਾਪੂ ਜੀ ਵੇਖੋ ਤੁਹਾਡਾ ਜੇਠਾ ਅੱਜ ਆਪ ਹੀ ਤਿਆਰ ਹੋ ਗਿਆ, ਐਡਾ ਵੱਡਾ ਤੁਹਾਡਾ ਪੁੱਤਰ ਹੋ ਗਿਆ, ਅੱਜ ਮੈਂ ਆਪ ਹੀ ਨਹਾ ਲਿਆ। ਬਾਪੂ ਜੀ ਉੱਠੋ, ਆ ਵੇਖੋ ਤੁਹਾਡਾ ਜੇਠਾ ਅੱਜ ਆਪ ਹੀ ਨਹਾ ਕੇ ਆਪ ਹੀ ਤਿਆਰ ਹੋ ਗਿਆ, ਵੱਡਾ ਹੋ ਗਿਆ। ਵਾਰ-ਵਾਰ ਪੁਕਾਰਨ ਤੇ ਵਾਰ-ਵਾਰ ਹਿਲਾਉਣ ਤੇ ਜਦੋਂ ਨਹੀਂ ਉੱਠੇ ਤੇ ਮਨ ਦੇ ਵਿੱਚ ਆਇਆ, ਮਣਾ ਮਾਂ ਨੂੰ ਵੀ ਇੱਦਾਂ ਹੀ ਹਿਲਾਉਂਦਾ ਸਾਂ, ਉਹ ਨਹੀਂ ਉੱਠੀ, ਕਿਤੇ ਪਿਤਾ ਜੀ ਵੀ ਤੇ ਨਹੀਂ ਉੱਥੇ ਚਲੇ ਗਏ। ਭੱਜ ਕੇ ਜਾ ਕੇ ਤਾਇਆਂ ਚਾਚਿਆਂ ਨੂੰ ਬੁਲਾ ਕੇ ਲੈ ਕੇ ਆਉਂਦਾ। ਜਦੋਂ ਵੇਖਿਆ ਤੇ ਤਾਇਆਂ ਚਾਚਿਆਂ ਨੇ ਆਖਿਆ, ਜੇਠਿਆ ਤੇਰਾ ਪਿਓ ਹੈ ਜਿਹੜਾ ਉਹ ਤੇਰੀ ਮਾਂ ਕੋਲੇ ਚਲਾ ਗਿਆ, ਉਹ ਹੁਣ ਵਾਪਸ ਨਹੀਂ ਆਏਗਾ, ਉਹ ਮਰ ਗਿਆ। ਇਤਿਹਾਸ ਵਿੱਚ ਲਿਖਿਆ ਵੀ ਬਾਸਰ ਕੇ ਨਾਨੀ ਕੋਲ ਖਬਰ ਪਹੁੰਚੀ, ਨਾਨੀ ਆਈ, ਸੰਸਕਾਰ ਹੋਇਆ। ਅੱਜ ਬੱਚੇ ਨੂੰ ਕਿਸੇ ਨੇ ਰੱਖਿਆ ਨਹੀਂ, ਤਾਇਆਂ ਚਾਚਿਆਂ ਨੇ ਆਪਣੇ ਕੋਲ ਨਹੀਂ ਰੱਖਿਆ, ਕਹਿੰਦੇ ਇਹ ਮਾਨੂਸ ਹੈ, ਇਹਨੇ ਆਪਣੀ ਜੰਮਦੇ ਨੇ ਮਾਂ ਨੂੰ ਲੈ ਲਿਆ, ਪਿਓ ਨੂੰ ਬਚਪਨ ਦੇ ਵਿੱਚ ਲੈ ਲਿਆ, ਇਹ ਪਤਾ ਨਹੀਂ ਕਿੱਡਾ ਕੁ ਬਦ ਕਰਮ ਹੈ, ਪਤਾ ਨਹੀਂ ਕਿੱਡਾ ਕੁ ਬਦਕਿਸਮਤ ਹੈ, ਇਹ ਜਿਹੜੇ ਘਰ ਦੇ ਵਿੱਚ ਜਾਏਗਾ ਉਸ ਘਰ ਦਾ ਸੱਤਿਆਨਾਸ਼ ਕਰ ਦੇਗਾ, ਉਹਨੂੰ ਬਰਬਾਦ ਕਰ ਦੇਗਾ, ਇਹਨੇ ਆਪਣਾ ਘਰ ਤੇ ਬਰਬਾਦ ਕਰ ਦਿੱਤਾ। ਇਤਿਹਾਸ ਵਿੱਚ ਲਿਖਿਆ ਵੀ ਨਾਨੀ ਨੇ ਛੋਟੇ ਜਿਹੇ ਬੱਚੇ ਦੀ ਬਾਂਹ ਫੜੀ, ਛੋਟੇ ਹੱਥਾਂ ਨਾਲ ਅੱਜ ਜੇਠਾ ਆਪਣੇ ਘਰ ਨੂੰ ਤਾਲਾ ਲਾਉਂਦਾ ਹੈ ਤੇ ਉਹਨਾਂ ਗਲੀਆਂ 'ਚ ਜਿਨ੍ਹਾਂ 'ਚ ਬਚਪਨ 'ਚ ਖੇਡਦਾ ਸੀ ਬੱਚਿਆਂ ਨਾਲ, ਅੱਜ ਉਹਨਾਂ ਗਲੀਆਂ ਨੂੰ ਸੁੰਨਾ ਛੱਡਦਾ ਹੋਇਆ ਆਪਣੀ ਨਾਨੀ ਨਾਲ ਚਲਾ ਜਾਂਦਾ ਹੈ। ਅੱਗੇ ਨਾਨੀ ਦੇ ਘਰ ਦੇ ਵਿੱਚ ਵੀ ਕੋਈ ਬਾਹਲਾ ਵੱਡਾ ਨਹੀਂ, ਗਰੀਬੀ ਦੇ ਵਿੱਚ ਨੇ। ਇਤਿਹਾਸ ਵਿੱਚ ਲਿਖਿਆ ਕਿ ਭਾਈ ਜੇਠਾ ਜਿਹੜਾ ਉਹਨਾਂ ਨੂੰ ਕਣਕ ਉਬਾਲ ਕੇ ਘੁੰਗਣੀਆਂ ਛੋਲੇ ਵੇਚਣ ਵਾਸਤੇ ਮਾਤਾ ਬਣਾ ਕੇ ਦੇ ਦਿੰਦੀ ਹੈ ਤੇ ਵੇਚ ਆਉਂਦਾ। ਅੱਜ ਐਡੀ ਵੱਡੀ ਕਿਰਪਾ ਹੋਈ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ, ਉਹਨਾਂ ਦੀ ਇੰਨੀ ਸੇਵਾ ਕੀਤੀ ਤੇ ਅੱਜ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਘਰ ਦਾ ਜਵਾਈ ਬਣਾਇਆ ਉਹਨੂੰ। ਉਦੋਂ ਬਾਅਦ ਸੇਵਾ ਤੋਂ ਖੁਸ਼ ਹੋ ਕੇ ਪੁੱਤਰਾਂ ਤੋਂ ਉੱਪਰ ਉੱਠ ਕੇ ਅੱਜ ਭਾਈ ਜੇਠੇ ਨੂੰ ਆਪਣੀ ਗੱਦੀ ਦਾ ਮਾਲਕ ਗੁਰੂ ਨਾਨਕ ਦੇ ਤਖਤ ਸਿੰਘਾਸਣ ਤੇ ਬਿਠਾ ਕੇ ਗੁਰੂ ਰਾਮਦਾਸ ਬਣਾ ਦਿੱਤਾ। ਇਤਿਹਾਸ ਵਿੱਚ ਲਿਖਦੇ ਆ ਵੀ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਆਪਣੀ ਗੁਰਤਾ ਗੱਦੀ ਦੇ ਉੱਪਰ ਆਏ, ਗੁਰੂ ਨਾਨਕ ਦੇ ਤਖਤ ਸਿੰਘਾਸਣ ਤੇ ਆਏ ਤੇ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਨੂੰ ਪਤਾ ਲੱਗਿਆ ਤੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਅੱਜ ਬਾੜ ਸਾਹਿਬ ਦੀ ਧਰਤੀ ਤੋਂ ਇੱਕਦਮ ਉੱਠੇ ਤੇ ਸਿੱਖਾਂ ਸੇਵਕਾਂ ਨੂੰ ਕਿਹਾ, ਚਲੋ ਭਾਈ ਅੱਜ ਅੰਮ੍ਰਿਤਸਰ ਚੱਲੀਏ। ਤੇ ਆਖਿਆ, ਮਹਾਰਾਜ ਉੱਥੇ ਕੀ ਕਰਨ ਜਾਣਾ ਹੈ? ਤੇ ਇਤਿਹਾਸ ਵਿੱਚ ਲਿਖਿਆ ਵੀ ਬਾਬਾ ਜੀ ਕਹਿੰਦੇ ਆ ਵੀ ਵੇਖਣਾ ਚਾਹੁੰਦੇ ਆ ਵੀ ਕੋਈ ਚੌਥਾ ਪਾਤਸ਼ਾਹ ਗੁਰੂ ਰਾਮਦਾਸ ਗੁਰੂ ਨਾਨਕ ਸਾਹਿਬ ਮਹਾਰਾਜ ਸਾਡੇ ਪਿਤਾ ਦੇ ਤਖਤ ਸਿੰਘਾਸਣ ਤੇ ਬੈਠ ਗਿਆ, ਉਹਦਾ ਮਾਲਕ ਬਣ ਗਿਆ। ਕਹਿੰਦੇ ਆ ਵੀ ਉਹਦਾ ਬਚਪਨ ਦੇ ਵਿੱਚ ਮਾਂ ਪਿਓ ਮਰ ਗਿਆ, ਨਾਨੀ ਨੇ ਪਾਲਿਆ, ਘੁੰਗਣੀਆਂ ਛੋਲੇ ਵੇਚਣ ਵਾਲਾ ਕਿਵੇਂ ਗੁਰੂ ਅਮਰਦਾਸ ਦਾ ਜਵਾਈ ਬਣਿਆ ਤੇ ਕਿੱਦਾਂ ਗੁਰੂ ਨਾਨਕ ਦੇ ਤਖਤ ਸਿੰਘਾਸਣ ਦਾ ਮਾਲਕ ਬਣਿਆ। ਅਸੀਂ ਵੇਖਣਾ ਚਾਹੁੰਦੇ ਹਾਂ ਵੀ ਇਹੋ ਜਿਹਾ ਕੀ ਗੁਣ ਹੈ ਉਸ ਜੇਠੇ 'ਚ, ਗੁਰੂ ਰਾਮਦਾਸ 'ਚ, ਜਿਹੜਾ ਇੰਨਾ ਕੁਛ ਇੰਨੀ ਕਿਰਪਾ ਦਾ ਪਾਤਰ ਬਣ ਗਿਆ। ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਚੱਲ ਪਏ। ਇਤਿਹਾਸ ਵਿੱਚ ਲਿਖਿਆ ਹੈ ਵੀ ਅੰਮ੍ਰਿਤਸਰ ਵਿੱਚ ਜਦੋਂ ਪਹੁੰਚੇ ਤੇ ਅੱਗੇ ਦੀਵਾਨ ਲੱਗਿਆ ਹੋਇਆ, ਸੰਗਤ ਬੈਠੀ ਹੈ, ਗੁਰੂ ਰਾਮਦਾਸ ਸਾਹਿਬ ਮਹਾਰਾਜ ਉੱਚ ਸਿੰਘਾਸਣ ਤੇ ਬੈਠੇ ਹੈ। ਜਦ ਇੱਕਦਮ ਦੀਵਾਨ ਦੇ ਵਿੱਚ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ ਆਏ, ਜਟਾਧਾਰੀ, ਸੁਨਹਿਰੀ ਜਟਾ, ਪਿੰਡੇ ਤੇ ਵਿਭੂਤੀ, ਤੇ ਇੱਕਦਮ ਸੰਗਤ ਨੇ ਵੇਖਿਆ ਵੀ ਇਹ ਜਟਾ ਜੂਟ ਕੌਣ ਹੈ? ਤੇ ਜਿਹੜੇ ਪੁਰਾਣੀ ਸੰਗਤ ਦੇ ਵਿੱਚ ਜਾਣਦੇ ਸੀ ਉਹਨਾਂ ਨੇ ਆਖਿਆ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਫਰਜ਼ੰਦ ਮਹਾਨ ਤਪਸਵੀ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਨੇ। ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਇੱਕਦਮ ਨਜ਼ਰ ਪਈ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਤੇ, ਤੇ ਇਤਿਹਾਸ ਵਿੱਚ ਵੀ ਲਿਖਿਆ ਵੀ ਇੱਕਦਮ ਖੜੇ ਹੋ ਗਏ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਹੱਥ ਜੋੜ ਕੇ। ਸਾਰੀ ਸੰਗਤ ਦਾ ਧਿਆਨ ਪਿਆ ਤੇ ਵੇਖਿਆ ਵੀ ਐਡਾ ਵੱਡਾ ਕੌਣ ਆਇਆ ਹੈ ਜਿਹਦੀ ਖਾਤਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਿੰਘਾਸਣ ਤੋਂ ਉੱਠ ਕੇ ਹੱਥ ਜੋੜ ਕੇ ਖੜ ਗਏ ਹੈ।
ਤੇ ਸੰਗਤ ਵਿੱਚ ਗੱਲਾਂ ਚੱਲ ਪਈਆਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਆਏ ਐ, ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਆਏ ਐ। ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਾ ਕੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਆਹਮੋ ਸਾਹਮਣੇ ਹੋ ਕੇ ਪੁੱਛਿਆ, ਤੂੰਈਓ ਗੁਰੂ ਰਾਮਦਾਸ ਹੈ? ਤੇ ਇਤਿਹਾਸ ਵਿੱਚ ਲਿਖਿਆ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਹੱਥ ਜੋੜੇ, ਕਿਉਂਕਿ ਉਮਰ 'ਚ ਵੀ ਵੱਡੇ ਐ ਤੇ ਗੁਰੂ ਸਪੁੱਤਰ ਨੇ। ਹੱਥ ਜੋੜ ਕੇ ਅਦਬ ਸਤਿਕਾਰ ਨਾਲ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਆਖਿਆ, ਹਾਂਜੀ, ਮੈਨੂੰ ਹੀ ਸੰਗਤਾਂ ਦਾ ਦਾਸ, ਮੈਨੂੰ ਹੀ ਗੁਰੂ ਨਾਨਕ ਦੀ ਗੱਦੀ ਦਾ ਸੇਵਾਦਾਰ ਰਾਮਦਾਸ ਕਹਿੰਦੇ ਆ। ਤੇ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਨੇ ਪੁੱਛਿਆ ਵੀ ਆ ਐਡੀ ਵੱਡੀ ਲੰਮੀ ਦਾੜ੍ਹੀ ਕਾਹਤੋਂ ਵਧਾਈ ਹੈ? ਕਿਉਂਕਿ ਇਤਿਹਾਸ ਦੇ ਵਿੱਚ ਜੇ ਸਿੱਖਾਂ ਦੇ ਗੁਰੂਆਂ ਦੇ ਦਸ ਗੁਰੂ ਸਾਹਿਬਾਨਾਂ ਦੇ ਵਿੱਚੋਂ ਜੇ ਕਿਸੇ ਦੀ ਸਭ ਤੋਂ ਵੱਡੀ ਲੰਮੀ ਦਾੜ੍ਹਾ ਹੋਇਆ ਤੇ ਉਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ। ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਪੁੱਛਦੇ ਐ ਕਿ ਐਡਾ ਵੱਡਾ ਲੰਮਾ ਦਾੜ੍ਹਾ ਕਿਉਂ ਵਧਾਇਆ ਹੈ? ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅੱਗੋਂ ਜਵਾਬ ਦਿੰਦੇ ਐ, ਹੱਥ ਵਿੱਚ ਦਾੜ੍ਹਾ ਫੜਿਆ, ਹੱਥ ਜੋੜੇ, ਨਿਮਰਤਾ ਨਾਲ ਕਿਹਾ, ਮਹਾਰਾਜ, ਆਪ ਵਰਗੇ ਸਾਧੂਆਂ ਦੇ, ਆਪ ਵਰਗੇ ਰੱਬ ਦੇ ਪਿਆਰਿਆਂ ਦੇ, ਬੰਦਗੀ ਵਾਲਿਆਂ ਦੇ, ਮਹਾਨ ਤਪਸਵੀਆਂ ਦੇ ਚਰਨ ਝਾੜਨ ਵਾਸਤੇ ਰੱਖਿਆ। ਬਸ ਇੰਨੀ ਗੱਲ ਸੁਣੀ, ਕਿਉਂਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਉਹ ਖੇਡਾਂ ਅੰਦਰਲੀਆਂ ਉਹੀਓ ਜਾਣਦੇ ਨੇ, ਆਪਣੀ ਆਪ ਹੀ ਜਾਣਦੇ ਨੇ। ਕਹਿੰਦੇ ਆ ਇੰਨੀ ਗੱਲ ਕਹੀ ਤੇ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਦਾ ਹਿਰਦਾ ਜਿਹੜਾ ਉਹ ਫਿਸ ਗਿਆ ਪਿਆਰ ਦੇ ਵਿੱਚ, ਇੱਕਦਮ ਅੱਖਾਂ ਦੇ ਵਿੱਚ ਬੈਰਾਗ ਦੇ ਹੰਝੂ ਆ ਗਏ। ਅੱਜ ਜਟਾਧਾਰੀ ਉਸ ਮਹਾਨ ਤਪਸਵੀ ਦਾ ਸਿਰ ਗੁਰੂ ਰਾਮਦਾਸ ਮਹਾਰਾਜ ਅੱਗੇ ਝੁਕ ਗਿਆ। ਤੇ ਉਸ ਸਮੇਂ ਭਾਈ ਸੰਤੋਖ ਸਿੰਘ ਜੀ ਲਿਖਦੇ ਐ ਕੁਛ ਕੁ ਗੱਲਾਂ ਕਿ ਉਸ ਸਮੇਂ ਗੱਲਬਾਤ ਕੀ ਹੋਈ। ਉਹ ਲਿਖਦੇ ਐ, ਸ਼੍ਰੀ ਚੰਦ ਤਬ ਗਿਰਹਾ ਉਚਾਰੀ, ਕਾਹੇ ਵਧਾਇਓ ਦਾੜ੍ਹੀ ਭਾਰੀ। ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਕਹਿੰਦੇ ਐ, ਗੁਰੂ ਰਾਮਦਾਸ ਇਹ ਏਡੀ ਵੱਡੀ ਦਾੜ੍ਹੀ ਕਿਉਂ ਵਧਾਈ ਹੈ? ਤੇ ਅੱਗੋਂ ਹੱਥ ਜੋੜ ਕੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਉੱਤਰ ਦਿੰਦੇ ਐ, ਰਾਮਦਾਸ ਗੁਰ ਨਿਵਰ ਹੋਏ ਕੈ, ਕਹਿਓ ਕਿ ਆਪ ਕੇ ਸਾਧੂ ਜੋ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਹਿਬ ਜੀ ਕਹਿੰਦੇ, ਨੀਵੇਂ ਹੋ ਕੇ ਹੱਥ ਜੋੜ ਕੇ ਸਿਰ ਝੁਕਾ ਕੇ ਕਹਿੰਦੇ ਐ, ਰਾਮਦਾਸ ਗੁਰ ਨਿਵਰ ਹੋਏ ਕੈ, ਕਹਿਓ ਕਿ ਆਪ ਕੇ ਸਾਧੂ ਜੋ ਹੈ, ਤਿਨ ਕੇ ਚਰਨ ਪੁੱਛ ਨਿਹਤਾਰਨ, ਇਮ ਕੈ ਲੱਗੇ ਚਰਨ ਤੇ ਝਾੜਨ। ਭਾਈ ਸੰਤੋਖ ਸਿੰਘ ਜੀ ਲਿਖਦੇ ਆ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਹੱਥ ਵਿੱਚ ਦਾੜਾ ਫੜਿਆ, ਸਿਰ ਝੁਕਾ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੀਵੇਂ ਹੋ ਕੇ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਨੂੰ ਕਹਿੰਦੇ, ਮਹਾਰਾਜ ਇਹ ਦਾੜਾ ਤੁਹਾਡੇ ਵਰਗੇ ਤਪਸਵੀਆਂ, ਤੁਹਾਡੇ ਵਰਗੇ ਬੰਦਗੀ ਵਾਲੀਆਂ ਰੂਹਾਂ ਦੇ ਚਰਨ ਝਾੜਨ ਵਾਸਤੇ ਰੱਖਿਆ। ਬਸ ਇੰਨੀ ਗੱਲ ਹੀ ਸੀ ਤੇ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਨੂੰ ਇਤਿਹਾਸ ਵਿੱਚ ਲਿਖਿਆ ਵੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੋਹ ਲਿਆ। ਤੇ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਖੁਸ਼ ਹੋ ਕੇ ਕਹਿੰਦੇ ਐ ਕਿ ਅਸੀਂ ਵੇਖਣ ਆਏ ਸੀ ਕਿ ਗੁਰੂ ਨਾਨਕ ਦੀ ਸਾਡੇ ਪਿਤਾ ਦੀ ਗੱਦੀ ਦਾ ਤਖਤ ਸਿੰਘਾਸਣ ਦਾ ਮਾਲਕ ਜਿਹੜਾ ਬਣਿਆ ਉਹਦੇ 'ਚ ਗੁਣ ਕਿਹੜਾ ਹੈ। ਤੇ ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ ਅੱਜ ਪਤਾ ਲੱਗਿਆ ਕਿ ਤੁਹਾਡੀ ਨਿਮਰਤਾ ਨੇ, ਤੁਹਾਡੇ ਨੀਵੇਂਪਣ ਨੇ, ਤੁਹਾਡੀ ਨਿਮਰਤਾ ਨੇ, ਤੁਹਾਡੇ ਪਿਆਰ ਨੇ, ਤੁਹਾਡੀ ਸੇਵਾ ਨੇ, ਸਤਿਕਾਰ ਨੇ ਸਾਡਾ ਘਰ ਲੁੱਟ ਲਿਆ। ਇਹ ਭਾਈ ਸੰਤੋਖ ਸਿੰਘ ਜੀ ਲਿਖਦੇ ਐ। ਉਹ ਲਿਖਦੇ ਐ, ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ ਸਾਡਾ ਘਰ ਤਾਂ ਲੁੱਟਿਆ ਹੀ ਲੁੱਟਿਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਤਖਤ ਸਿੰਘਾਸਣ ਤੁਸੀਂ ਲੈ ਗਏ ਤੇ ਅੱਜ ਆਹ ਗੱਲ ਕਹਿ ਕੇ ਕਿ ਤੁਹਾਡੇ ਵਰਗੇ ਮਹਾਂਪੁਰਖਾਂ ਦੇ, ਤੁਹਾਡੇ ਵਰਗੇ ਤਪਸਵੀਆਂ ਦੇ ਚਰਨ ਝਾੜਨ ਵਾਸਤੇ ਦਾੜਾ ਰੱਖਿਆ, ਅੱਜ ਆਹ ਗੱਲ ਕਰਕੇ ਕਹਿੰਦੇ ਜਿਹੜਾ ਕੁਛ ਮੇਰੇ ਵਿੱਚ ਵੀ ਸੀ ਕੁਛ, ਅੱਜ ਉਹ ਵੀ ਤੁਸੀਂ ਖੋਹ ਲਿਆ। ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਸ਼੍ਰੀ ਚੰਦ ਖੁਸ਼ ਹੋਏ ਉਚਾਰਾ। ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਖੁਸ਼ ਹੋ ਗਏ। ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਇਸ ਹੀ ਡੌਰ ਕਰ ਲੁੱਟਿਓ ਹਮਾਰਾ। ਤੁਹਾਡੀ ਇਸ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ। ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਖੁਸ਼ ਹੋ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਵਰ ਦੇ ਰਹੇ ਹੈ। ਕਹਿੰਦੇ ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਇਸ ਹੀ ਤੌਰ ਕਰ ਲੁੱਟਿਓ ਹਮਾਰਾ। ਜੋ ਬਾਕੀ ਥੀ ਮੋ ਮੈਂ, ਸੋ ਪਿਸ਼ੀਨ ਲਈ ਸਭ ਤੋਣੈ। ਕਹਿੰਦੇ ਜਿਹੜਾ ਕੁਛ ਮੇਰੇ ਵਿੱਚ ਸੀ ਅੱਜ ਤੁਸੀਂ ਉਹ ਵੀ ਖੋਹ ਲਿਆ। ਅਨੇਕਾਂ ਵਰ, ਅਨੇਕਾਂ ਬਖਸ਼ਿਸ਼ਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਫਰਜ਼ੰਦ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ ਨੇ ਦਿੱਤੀਆਂ। ਅੱਜ ਅਸੀਂ ਉਹਨਾਂ ਨੂੰ ਤੇ ਗੁਰੂ ਘਰ ਨੂੰ ਅੱਡ ਕਰ ਰਹੇ ਹਾਂ, ਪਰ ਨਹੀਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਗੁਰੂ ਨਾਨਕ ਦਾ ਘਰ, ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਦਾ ਘਰ ਇੱਕ ਹੀ ਹੈ। ਉਹ ਸਭ ਇੱਕੋ ਹੀ ਨੇ, ਅਸੀਂ ਉਹਨਾਂ ਨੂੰ ਅਲੱਗ-ਅਲੱਗ ਨਾ ਕਰੀਏ। ਬਾਬਾ ਜੀ ਦੇ ਜੀਵਨ ਤੋਂ ਅਣਜਾਣ ਲੋਕ ਉਹਨਾਂ ਨੂੰ ਗਲਤ ਬੋਲਣ ਤੋਂ ਪਹਿਲਾਂ ਇੱਕ ਵਾਰ ਇਤਿਹਾਸ ਜ਼ਰੂਰ ਪੜ੍ਹੋ।
ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ ਹੈ, ਕੋਈ ਕਿਸੇ ਤਰ੍ਹਾਂ ਦਾ ਵਿਚਾਰ ਰੱਖਦਿਆਂ ਗਲਤੀ ਹੋ ਗਈ ਹੋਵੇ, ਕੋਈ ਗਲਤ ਸ਼ਬਦ ਬੋਲਿਆ ਹੋਵੇ, ਉਹਦੀ ਖਿਮਾ ਦੇ ਜਾਚਕ ਹਾਂ ਜੀ। ਸਭ ਸਰਬੱਤ ਸੰਗਤਾਂ ਦੇ ਚਰਨਾਂ 'ਚ ਕੋਟੀ ਕੋਟੀ ਬੰਦਨਾ। ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ।